ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਅਤੇ MAND NEWS PUNJAB ਦੇ ਨਾਲ ਜੁੜੇ ਹੋਏ ਸਮੁੱਚੇ ਹੀ ਦਰਸ਼ਕ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਤੁਹਾਡੀ ਚੜ੍ਹਦੀ ਕਲਾ ਦੀ ਪ੍ਰਮਾਤਮਾ ਪਾਸੋਂ ਕਾਮਨਾ ਕਰਦੇ ਹਾਂ। ਸੋ ਦੋਸਤੋ, 5 ਅਕਤੂਬਰ ਦਿਨ ਐਤਵਾਰ, 20 ਦਿਨ ਅੱਸੂ ਦਾ ਮਹੀਨਾ ਗਿਆ ਤੇ ਮੌਸਮ ਦੀ ਅਪਡੇਟ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਅੱਜ 5 ਅਕਤੂਬਰ ਦੇ ਤੜਕੇ 4 ਵਜੇ ਤੋਂ ਜਿਹੜਾ WD ਦੇ ਬੱਦਲਾਂ ਦਾ ਇੱਕ ਪੈਚ ਫਿਰੋਜ਼ਪੁਰ ਦੀ ਸਾਈਡ ਤੋਂ ਪੰਜਾਬ ਦੇ ਵਿੱਚ ਐਂਟਰ ਕਰ ਚੁੱਕਿਆ ਹੈ ਤੇ ਤਕਰੀਬਨ 4 ਵਜੇ ਤੋਂ 4:30 ਵਜੇ ਦੇ ਦਰਮਿਆਨ ਦਰਮਿਆਨ ਪੰਜਾਬ ਦਾ ਕਾਫੀ ਏਰੀਆ ਇਹਨੇ ਕਵਰ ਕੀਤਾ ਤੇ ਰੁਕ ਰੁਕ ਕੇ ਤੇਜ਼ ਹਵਾਵਾਂ ਦੇ ਨਾਲ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਇਸ ਟਾਈਮ ਬਾਰਿਸ਼ ਹੋ ਰਹੀ ਆ। ਸੋ ਤੁਹਾਨੂੰ ਪਹਿਲਾਂ ਹੀ ਜਾਣਕਾਰੀ ਦਿੰਦੇ ਆ ਰਹੇ ਹਾਂ ਵੀ 5 ਤਰੀਕ ਤੋਂ ਲੈ ਕੇ 7 ਤਰੀਕ ਦੇ ਦਰਮਿਆਨ ਇਹ ਜਿਹੜਾ ਵੈਸਟਰਨ ਡਿਸਟਰਬੈਂਸ ਆਪਣਾ ਭਾਰਤ ਦੇ ਵਿੱਚ ਪ੍ਰਵੇਸ਼ ਕਰੂਗਾ। ਪੰਜਾਬ, ਜੰਮੂ ਕਸ਼ਮੀਰ ਇਹਨਾਂ ਏਰੀਆ ਦੇ ਵਿੱਚੋਂ ਇਹ ਐਂਟਰ ਕਰਕੇ ਤੇ ਫਿਰ ਆਉਣ ਵਾਲੇ 2 ਦਿਨਾਂ ਦੇ ਵਿੱਚ ਅੱਜ ਪੰਜਾਬ ਦੇ ਜ਼ਿਆਦਾਤਰ ਹਿੱਸੇ ਕਵਰ ਹੋਣਗੇ, ਪੰਜਾਬ ਦੇ ਨਾਲ ਲੱਗਦੇ ਕੁਝ ਹਰਿਆਣੇ ਦੇ ਤੇ ਕੁਝ ਰਾਜਸਥਾਨ ਦੇ, ਤੇ ਆਪਣਾ ਜਿਹੜਾ ਇਹ ਜੰਮੂ ਕਸ਼ਮੀਰ ਤੇ ਨਾਲ ਹਿਮਾਚਲ, ਉੱਤਰਾਖੰਡ, ਇਹਨਾਂ ਦੇ ਕੁਝ ਕੁ ਹਿੱਸਿਆਂ ਦੇ ਵਿੱਚ ਅੱਜ ਹਲਕੀ ਬਾਰਿਸ਼ ਜਿਹੜੀ ਆ ਹੁੰਦੀ ਰਹਿਣ ਦੀ ਸੰਭਾਵਨਾ ਹੈ। ਤੇ ਫਿਰ ਇਹ ਕੱਲ੍ਹ ਤੇ ਪਰਸੋਂ 2 ਦਿਨ ਉੱਤਰ ਭਾਰਤ ਦੇ ਬਹੁਤ ਸਾਰੇ ਇਲਾਕਿਆਂ ਨੂੰ ਇਹ ਪ੍ਰਭਾਵਿਤ ਕਰੂਗਾ, ਜਿਹਦੇ ਵਿੱਚ ਜੰਮੂ ਕਸ਼ਮੀਰ ਤੋਂ ਲੈ ਕੇ ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਰਾਜਸਥਾਨ, ਦਿੱਲੀ ਤੇ ਮੱਧ ਪ੍ਰਦੇਸ਼ ਦਾ ਵੀ ਕੁਝ ਹਿੱਸਾ ਇਹਦੀ ਲਪੇਟ ਦੇ ਵਿੱਚ ਆ ਸਕਦਾ। ਸੋ ਦੋਸਤੋ, ਜੇ ਗੱਲ ਕਰੀਏ ਅੱਜ ਦੀ, ਅੱਜ ਤਕਰੀਬਨ ਇਹ ਜੋ ਬਾਰਿਸ਼ ਦੀ ਸ਼ੁਰੂਆਤ ਹੋਈ ਆ, ਇਹ ਕੁਝ ਟਾਈਮ ਤੱਕ ਰੁਕੂਗੀ। ਅੱਜ 5 ਤਰੀਕ ਨੂੰ ਜਿਹੜਾ ਤਿੰਨ ਵਾਰੀ ਰਾਤ ਹੁੰਦਿਆਂ ਹੁੰਦਿਆਂ ਤਿੰਨ ਵਾਰੀ ਇਹ ਜਿਹੜੇ ਬੱਦਲ ਨੇ ਸਰਗਰਮ ਹੋਣਗੇ ਤੇ ਰੁਕ ਰੁਕ ਕੇ ਬਾਰਿਸ਼ ਦਿੰਦੇ ਰਹਿਣਗੇ। ਕਿਤੇ ਬਾਰਿਸ਼ ਹੋ ਜੂਗੀ, ਕਿਤੇ ਹਟ ਜੂਗੀ। ਇਸ ਤਰੀਕੇ ਦੇ ਨਾਲ ਅੱਜ ਦੇ ਦਿਨ 'ਚ ਤਿੰਨ ਵਾਰ ਇਹ ਬੱਦਲਾਂ ਦਾ ਜਿਹੜਾ ਪੈਚ ਆ ਸਰਗਰਮ ਹੋਊਗਾ ਤੇ ਕਿਤੇ ਬਾਰਿਸ਼ ਦੇਊਗਾ, ਨਾਲ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ। ਸੋ ਦਰਸ਼ਕ ਵੀਰੋ, ਇਸ ਕਰਕੇ ਜਿਹੜਾ ਵੀ ਜਦੋਂ ਵੀ ਇਹ ਵੈਸਟਰਨ ਡਿਸਟਰਬੈਂਸ ਦੀਆਂ ਜਿਹੜੀਆਂ ਹਵਾਵਾਂ ਪੰਜਾਬ 'ਚ ਪ੍ਰਵੇਸ਼ ਕਰਦੀਆਂ ਨੇ, ਬਾਰਿਸ਼ ਹੁੰਦੀ ਆ ਤੇ ਇਹਦੇ ਨਾਲ ਜਿਹੜੇ ਗਰਜ ਚਮਕ ਵਾਲੇ ਬੱਦਲ ਜ਼ਿਆਦਾ ਬਣਦੇ ਆ। ਸੋ ਜਿੰਨੇ ਵੀ ਖੇਤਾਂ ਵਿੱਚ ਕੰਮਕਾਰ ਕਰਨ ਵਾਲੇ ਕਿਸਾਨ ਵੀਰ ਨੇ, ਚਾਹੇ ਮਜ਼ਦੂਰ ਨੇ, ਸੋ ਉਹਨਾਂ ਨੂੰ ਵੀ ਅਪੀਲ ਆ ਸਾਡੀ ਇਹ ਵੀ ਜਦੋਂ ਵੀ ਬਾਰਿਸ਼ ਹੁੰਦੀ ਆ, ਤੁਸੀਂ ਬਾਹਰ ਕੰਮ ਕਰਦੇ ਹੋ ਤੇ ਆਪਣਾ ਆਮ ਹੀ ਸੁਭਾਅ ਬਣਿਆ ਹੁੰਦਾ ਵੀ ਆਪਾਂ ਦਰਖਤਾਂ ਦੇ ਥੱਲੇ ਜਾ ਕੇ ਓਟ ਲੈ ਲੈ ਕੇ ਖੜ੍ਹ ਜਾਂਦੇ ਆ। ਸੋ ਦਰਸ਼ਕ ਵੀਰੋ, ਕਦੇ ਵੀ ਜਦੋਂ ਗਰਜ ਚਮਕ ਵਾਲੇ ਬੱਦਲ ਬਣੇ ਹੋਣ, ਉਦੋਂ ਦਰਖਤਾਂ ਦੇ ਹੇਠਾਂ ਬਿਲਕੁਲ ਨਹੀਂ ਖੜ੍ਹਨਾ ਚਾਹੀਦਾ, ਕਿਉਂਕਿ WD ਦੇ ਬੱਦਲਾਂ ਦੇ ਵਿੱਚ ਗਰਜ ਚਮਕ ਜ਼ਿਆਦਾ ਹੁੰਦੀ ਆ ਤੇ ਜ਼ਿਆਦਾਤਰ ਬਿਜਲੀ ਡਿੱਗਣ ਦੀਆਂ ਘਟਨਾਵਾਂ ਇਹਦੇ ਨਾਲ ਵਾਪਰਦੀਆਂ ਨੇ। ਤੇ ਬਿਜਲੀ ਉੱਪਰ ਸਭ ਤੋਂ ਜਿਹੜੀ ਹਾਈਟ ਵਾਲੀ ਚੀਜ਼ ਆ, ਉਹਦੇ ਤੇ ਜਲਦੀ ਡਿੱਗਦੀ ਆ ਤੇ ਫਿਰ ਉਹਦੇ ਤੋਂ ਡਿੱਗ ਕੇ ਹੀ ਇਹ ਧਰਤੀ ਦੇ ਵਿੱਚ ਪ੍ਰਵੇਸ਼ ਕਰਨਾ ਹੁੰਦਾ ਇਹਨੇ। ਤੇ ਜੇ ਆਪਾਂ ਉਹਦੇ ਥੱਲੇ ਦਰਖਤ ਦੇ ਖੜ੍ਹੇ ਆ ਤਾਂ ਉਹ ਨੁਕਸਾਨ ਹੋਣ ਦਾ ਪੂਰਾ ਪੂਰਾ ਖਤਰਾ ਬਣਿਆ ਰਹਿੰਦਾ। ਸੋ ਇਸ ਕਰਕੇ ਬਾਹਰ ਕੰਮ ਕਰਨ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਜਦੋਂ ਵੀ ਗਰਜ ਚਮਕ ਤੁਹਾਨੂੰ ਲੱਗਦਾ ਵੀ ਹੋ ਰਹੀ ਆ ਤਾਂ ਜ਼ਰੂਰ ਕਿਸੇ ਉਸ ਜਿਹੀ ਜਗ੍ਹਾ ਰੁਕੋ ਜਿੱਥੇ ਛੱਤ ਹੋਵੇ ਤੇ ਉੱਚੇ ਦਰਖਤਾਂ ਦੇ ਹੇਠਾਂ ਖੜ੍ਹਨ ਦੀ ਕੋਸ਼ਿਸ਼ ਨਾ ਕਰੋ। ਸੋ ਦਰਸ਼ਕ ਵੀਰੋ, ਅੱਜ ਤਕਰੀਬਨ ਤਿੰਨ ਵਾਰੀ ਦਿਨ ਦੇ ਵਿੱਚ ਇਹ ਮੌਸਮ ਬਾਰਿਸ਼ ਦੇ ਕੇ ਹਲਕੀ ਫੁਲਕੀ ਤੇ ਕਿਤੇ ਮਾੜੀ ਮੋਟੀ ਤੇਜ਼ ਛਰਾਟੇਦਾਰ ਬਾਰਿਸ਼ ਹੋਊਗੀ। ਫਿਰ ਕੱਲ੍ਹ ਤੋਂ ਜਿਹੜਾ ਇੱਕ ਪੈਚ ਬੱਦਲਾਂ ਦਾ ਫਿਰ ਉਹ ਪੰਜਾਬ ਦੇ ਵਿੱਚ ਪ੍ਰਵੇਸ਼ ਕਰੂਗਾ, ਜੰਮੂ ਕਸ਼ਮੀਰ ਦੇ ਵਿੱਚ ਪ੍ਰਵੇਸ਼ ਕਰੂਗਾ। ਕੱਲ੍ਹ ਜਿਹੜਾ ਬੱਦਲਾਂ ਦਾ ਪੈਚ ਆਊਗਾ, ਉਹ ਉੱਤਰ ਭਾਰਤ ਦੇ ਤਕਰੀਬਨ ਅੱਧਿਓਂ ਬਾਹਲੇ ਏਰੀਏ ਨੂੰ ਕਵਰ ਕਰ ਲੂਗਾ। ਜਿੱਥੇ ਉਹ ਕੱਲ੍ਹ ਵਾਲਾ ਸਿਸਟਮ ਜੰਮੂ ਤੇ ਹਿਮਾਚਲ ਦੀਆਂ ਉੱਚੀਆਂ ਪਹਾੜੀਆਂ ਤੇ ਸਨੋਫਾਲ, ਬਰਫ਼ਬਾਰੀ ਕਰੂਗਾ, ਉੱਥੇ ਉੱਤਰ ਭਾਰਤ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਤਕੜੀ ਬਾਰਿਸ਼ ਜਿਹੜੀ ਪੈ ਸਕਦੀ ਆ। ਹਿਮਾਚਲ ਪ੍ਰਦੇਸ਼ ਦੇ ਤਕਰੀਬਨ ਅੱਧਿਓਂ ਬਾਹਲੇ ਜ਼ਿਲ੍ਹਿਆਂ ਦੇ ਵਿੱਚ ਮੌਸਮ ਵਿਭਾਗ ਵੱਲੋਂ ਯੈਲੋ ਅਲਰਟ ਜਾਰੀ ਕੀਤਾ ਹੋਇਆ। ਅੱਧਿਓਂ ਵੱਧ ਜ਼ਿਲ੍ਹਿਆਂ ਦੇ ਵਿੱਚ ਭਾਰੀ ਤੋਂ ਅਤੀ ਭਾਰੀ ਬਾਰਿਸ਼ ਜਿਹੜੀ ਹਿਮਾਚਲ ਦੇ ਵਿੱਚ ਹੋ ਸਕਦੀ ਆ, ਜਿਹਦੇ ਨਾਲ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਵਧੂਗਾ। ਸੋ ਸਰਕਾਰ ਵੱਲੋਂ ਜਾਂ ਜਿਹੜੀਆਂ ਮੈਨੇਜਮੈਂਟ ਬੋਰਡ ਨੇ, ਡੈਮਾਂ ਦਾ ਪ੍ਰਬੰਧ ਦੇਖਦੇ ਨੇ, ਉਹਨਾਂ ਵੱਲੋਂ ਕੱਲ੍ਹ ਤੋਂ ਹੀ ਜਿਹੜਾ ਡੈਮਾਂ ਦੇ ਫਲੱਡ ਗੇਟ ਖੋਲ੍ਹ ਕੇ ਉਹਨਾਂ ਦੇ ਵਿੱਚ ਪਾਣੀ ਸਾਂਭਣ ਦੀ ਜਿਹੜੀ ਜਗ੍ਹਾ ਬਣਾਈ ਜਾ ਰਹੀ ਆ। ਸੋ ਘਬਰਾਉਣ ਦੀ ਲੋੜ ਨਹੀਂ, ਉਹ ਸਿਸਟਮ ਕੰਟਰੋਲ ਹੋ ਜੂ। ਪਰ ਫਿਰ ਵੀ ਬਾਰਿਸ਼ਾਂ ਜ਼ਿਆਦਾ ਹੋਣ ਕਾਰਨ ਪਾਣੀ ਵਧਣ ਦਾ ਖਤਰਾ ਤਾਂ ਬਣਿਆ ਹੀ ਰਹਿੰਦਾ ਹੈ। ਸੋ ਦੋਸਤੋ, ਕੱਲ੍ਹ ਵਾਲਾ ਜਿਹੜਾ ਪੈਚ ਬੱਦਲਾਂ ਦਾ, ਉਹ ਜਿੱਥੇ ਜੰਮੂ ਕਸ਼ਮੀਰ ਦੇ ਪਹਾੜੀ ਇਲਾਕਿਆਂ ਤੇ ਬਰਫ਼ਬਾਰੀ, ਉੱਥੇ ਨੀਵੇਂ ਇਲਾਕਿਆਂ ਦੇ ਵਿੱਚ ਜ਼ੋਰਦਾਰ ਬਾਰਿਸ਼ ਤੇ ਕਿਤੇ ਕਿਤੇ ਗੜੇਮਾਰੀ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਜ਼ੋਰਦਾਰ ਬਾਰਿਸ਼, ਤੇਜ਼ ਹਵਾਵਾਂ ਦੇ ਨਾਲ ਤੇ ਕਿਤੇ ਨਾ ਕਿਤੇ ਗੜੇਮਾਰੀ ਹੋਣ ਦੀ ਵੀ ਸੰਭਾਵਨਾ ਜਿਹੜੀ ਬਣੀ ਹੋਈ ਆ। ਇਹਦੇ ਨਾਲ ਰਾਜਸਥਾਨ ਦਾ ਵੀ ਅੱਧਾ ਹਿੱਸਾ ਕਵਰ ਹੋਊਗਾ, ਹਰਿਆਣਾ ਸਾਰਾ ਤਕਰੀਬਨ ਕੱਲ੍ਹ ਨੂੰ ਕਵਰ ਹੋ ਜਾਊਗਾ।
ਦਿੱਲੀ ਤੱਕ ਬਾਰਿਸ਼ ਜਾਊਗੀ। ਦਿੱਲੀ ਦੇ ਵਿੱਚ ਵੀ ਜ਼ੋਰਦਾਰ ਬਾਰਿਸ਼ ਹੋਊਗੀ ਤੇ ਇੱਧਰ ਹਿਮਾਚਲ, ਉੱਤਰਾਖੰਡ ਇੱਥੋਂ ਤੱਕ ਤੇ ਯੂਪੀ ਦੇ ਕੁਝ ਹਿੱਸਿਆਂ ਤੱਕ ਇਹ ਬਾਰਿਸ਼ ਜਿਹੜੀ ਆ ਜਾਰੀ ਰਹੂਗੀ। ਤੇ ਫਿਰ 7 ਤਰੀਕ ਤੱਕ ਇਸੇ ਤਰ੍ਹਾਂ, ਕਿਉਂਕਿ ਲਗਾਤਾਰ WD ਦੀ ਬਾਰਿਸ਼ ਕਦੇ ਵੀ ਜਿਹੜੀ ਆ ਉਹ ਲਗਾਤਾਰ ਨਹੀਂ ਪੈਂਦੀ ਹੁੰਦੀ ਵੀ 2, 4, 5 ਘੰਟੇ ਪਈ ਜਾਊ। ਇਹ ਜਿਹੜੀ ਘੰਟਾ, ਵੱਧ ਤੋਂ ਵੱਧ 1.5 ਘੰਟਾ, ਇੰਨਾ ਕੁ ਟਾਈਮ ਬਾਰਿਸ਼ ਪੈ ਕੇ ਫਿਰ ਬ੍ਰੇਕ ਲੱਗ ਜਾਂਦੀ ਆ। ਫਿਰ ਦੁਬਾਰਾ ਜਦੋਂ ਬੱਦਲ ਸਰਗਰਮ ਹੁੰਦੇ ਨੇ, ਫਿਰ ਬਾਰਿਸ਼ ਹੁੰਦੀ ਹੈ। ਇਸ ਤਰੀਕੇ ਦੀ ਇਹ ਬਾਰਿਸ਼ ਹੁੰਦੀ ਹੈ WD ਦੀ। ਸੋ ਦੋਸਤੋ, ਅੱਜ ਤੋਂ ਇਹ ਬਾਰਿਸ਼ ਦਾ ਕ੍ਰਮ ਸ਼ੁਰੂ ਹੋ ਚੁੱਕਿਆ। ਜਦੋਂ ਤੱਕ ਇਹ ਵੀਡੀਓ ਤੁਹਾਡੇ ਹੱਥਾਂ ਦੇ ਵਿੱਚ ਹੋਊਗੀ, ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਬਾਰਿਸ਼ ਪੈ ਚੁੱਕੀ ਹੋਊਗੀ ਜਾਂ ਪੈ ਰਹੀ ਹੋਊਗੀ। ਤੇ ਇਸ ਤੋਂ ਬਾਅਦ ਫਿਰ 7 ਤਰੀਕ ਤੱਕ ਇਹ ਕ੍ਰਮ ਜਿਹੜਾ ਇਸੇ ਤਰੀਕੇ ਦੇ ਨਾਲ ਬਾਰਿਸ਼ ਦਾ ਚੱਲਦਾ ਰਹੂਗਾ। ਸੋ ਅੱਜ ਤਾਂ ਚਲੋ ਛੁੱਟੀ ਦਾ ਦਿਨ ਆ, ਕਿਤੇ ਜਾਣ ਆਉਣ ਦੀ ਜ਼ਿਆਦਾ ਖੇਚਲ ਨਹੀਂ ਮਤਲਬ ਕਰਨੀ ਹੁੰਦੀ, ਮੁਲਾਜ਼ਮ ਤਬਕਾ ਵੀ ਸਾਰਾ ਘਰਾਂ 'ਚ ਹੀ ਹੁੰਦਾ। ਸੋ ਕੱਲ੍ਹ ਤੋਂ ਵਰਕ ਡੇ ਜਿਹੜਾ ਉਹ ਸ਼ੁਰੂ ਹੋ ਜਾਊਗਾ ਤਾਂ ਫਿਰ ਜਿਹੜਾ ਦਿੱਕਤ ਬਹੁਤ ਆਉਂਦੀ ਆ। ਸੋ ਇਸ ਕਰਕੇ ਸਾਰਿਆਂ ਨੇ ਆਪੋ ਆਪਣਾ ਖਿਆਲ ਰੱਖਣਾ। ਸੋ ਦੋਸਤੋ, ਕਿਸਾਨ ਵੀਰਾਂ ਨੂੰ ਵੀ ਬੇਨਤੀ ਆ ਵੀ ਆਪਣੀਆਂ ਫਸਲਾਂ ਵਗੈਰਾ ਦਾ ਭਾਈ ਖਿਆਲ ਰੱਖਿਓ, ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰ ਲਿਓ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ। ਸੋ ਇਹ ਸੀ ਮੌਸਮ ਦੀ ਅਪਡੇਟ। ਸੋ ਜੇ ਕੋਈ ਹੋਰ ਜਾਣਕਾਰੀ ਇਹਦੇ ਸੰਬੰਧ ਚ ਆਉਂਦੀ ਆ, ਕੋਈ ਤਾਜ਼ਾ ਅਪਡੇਟ IMD ਜਾਰੀ ਕਰਦਾ, ਤਾਂ ਉਹ ਤੁਹਾਨੂੰ ਸਾਂਝੀ ਤੁਹਾਡੇ ਨਾਲ ਕਰ ਦਿੱਤੀ ਜਾਊਗੀ। ਤਦ ਤੱਕ ਤੁਸੀਂ ਜੁੜੇ ਰਹੋ ਹੱਕ ਸੱਚ ਦੀ ਆਵਾਜ਼ ਨਿਊਜ਼ ਪੰਜਾਬ ਅਤੇ MAND NEWS PUNJAB ਦੇ ਨਾਲ। ਸੋ ਬੇਨਤੀ ਦਰਸ਼ਕ ਵੀਰਾਂ ਨੂੰ ਜ਼ਰੂਰ ਆ ਵੀ ਚੈਨਲਾਂ ਨੂੰ ਭਾਈ ਸਬਸਕ੍ਰਾਈਬ ਵੀ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਹੋਰ ਚੰਗੀਆਂ ਚੰਗੀਆਂ ਜਾਣਕਾਰੀਆਂ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੁੰਦੇ ਰਵਾਂਗੇ। ਤਬ ਤੱਕ ਰੱਬ ਰਾਖਾ।